ਲੁਧਿਆਣਾ ਦੇ ਵਿੱਚ ਲੁੱਟਾਂ ਖੋਹਾਂ ਅਤੇ ਚੋਰੀ ਦੀਆਂ ਵਾਰਦਾਤਾਂ ਵੱਧਦੀਆਂ ਹੀ ਜਾ ਰਹੀਆਂ ਹਨ। ਤਾਜ਼ਾ ਮਾਮਲਾ ਲੁਧਿਆਣਾ ਦੇ ਸਿਵਲ ਹਸਪਤਾਲ ਦੇ ਕੋਲ ਪੈਂਦੀ ਬਰਾਊਨ ਰੋਡ ਤੋਂ ਸਾਹਮਣੇ ਆਇਆ, ਜਿੱਥੇ ਬੈਂਕ ਦੇ ਵਿੱਚ ਨਕਦੀ ਜਮ੍ਹਾਂ ਕਰਵਾਉਣ ਆਏ ਸ਼ਖਸ ਨੂੰ ਮਹਿੰਗੀ ਪੈ ਜਾਂਦੀ ਹੈ ਅਤੇ ਬੈਂਕ ਦੇ ਬਾਹਰੋਂ ਹੀ ਉਸ ਦੀ ਐਕਟਿਵਾ ਚੋਰੀ ਹੋ ਜਾਂਦੀ ਹੈ। ਜਦੋਂ ਉਕਤ ਸ਼ਖਸ ਦੇ ਵੱਲੋਂ ਆਪਣੀ ਐਕਟਿਵਾ ਦੀ ਭਾਲ ਕੀਤੀ ਜਾਂਦੀ ਹੈ ਤੇ ਸੀਸੀਟੀਵੀ ਚੈੱਕ ਕੀਤੇ ਜਾਂਦੇ ਹਨ ਤਾਂ ਉਸ ਨੂੰ ਪਤਾ ਲੱਗਦਾ ਹੈ ਕਿ ਐਕਟਿਵਾ ਉਸ ਦੀ ਚੋਰੀ ਹੋ ਗਈ ਹੈ। ਜ਼ਿਕਰਯੋਗ ਹੈ ਕਿ ਚੋਰ ਜਿਸ ਐਕਟਿਵਾ ਤੇ ਆਇਆ ਸੀ, ਉਸ ਐਕਟਿਵਾ ਨੂੰ ਤਾਂ ਬੈਂਕ ਦੇ ਬਾਹਰ ਹੀ ਛੱਡ ਗਿਆ ਅਤੇ ਨਾਲ ਖੜੀ ਐਕਟਿਵਾ ਚੋਰੀ ਕਰਕੇ ਲੈ ਜਾਂਦਾ ਹੈ। ਜਦੋਂ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਗਈ ਤਾਂ ਪਤਾ ਲੱਗਿਆ ਕਿ ਜੋ ਐਕਟਿਵਾ ਚੋਰ ਛੱਡ ਕੇ ਗਿਆ ਹੈ, ਉਹ ਐਕਟਿਵਾ ਇੱਕ ਦਿਨ ਪਹਿਲਾਂ ਹੀ ਲੁਧਿਆਣਾ ਦੇ ਡੀਐਮਸੀ ਹਸਪਤਾਲ ਦੇ ਨੇੜੇ ਇੱਕ ਰੈਸਟੋਰੈਂਟ ਦੇ ਬਾਹਰੋਂ ਚੋਰੀ ਕੀਤੀ ਗਈ ਸੀ। ਉੱਥੇ ਇਸ ਮਾਮਲੇ ਨੂੰ ਲੈ ਕੇ ਪੀੜਤ ਵਿਅਕਤੀ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਅ, ਮੇਰਾ ਨਾਮ ਸੁਦਰਸ਼ਨ ਕੁਮਾਰ ਹੈ ਜੀ।
ਜੀ, ਅ, ਕੀ ਹੋਇਆ ਸੀਗਾ? ਇੱਕ ਸੀਸੀਟੀਵੀ ਆਈ ਹੈ ਤੁਹਾਡੀ, ਇੱਕ ਐਕਟਿਵਾ ਚੋਰੀ ਹੋਇਆ, ਕੀ ਹੈ ਪੂਰਾ ਮਾਮਲਾ?
ਮਾਮਲਾ ਇੱਦਾਂ ਜੀ, ਮੈਂ ਸਵੇਰੇ ਬੈਂਕ ਗਿਆ ਸੀ ਪੈਸੇ ਜਮ੍ਹਾਂ ਕਰਾਉਣ।
ਜੀ।
ਸਵੇਰੇ ਗਿਆਰਾਂ ਕੁ ਵਜੇ ਦਾ ਟਾਈਮ ਸੀਗਾ। ਮੈਂ ਆਪਣਾ ਬੈਂਕ ਦੇ ਬਾਹਰ ਬਿਲਕੁਲ ਗੇਟ ਦੇ ਬਾਹਰ ਹੀ ਐਕਟਿਵਾ ਲਗਾਇਆ ਅਤੇ ਮੈਂ ਅੰਦਰ ਪੈਸੇ ਜਮ੍ਹਾਂ ਕਰਾਉਣ ਗਿਆ।
ਹੂੰ।
ਗਿਆਰਾਂ ਵੱਜ ਕੇ ਦਸ ਮਿੰਟ 'ਤੇ ਮੈਂ ਬਾਹਰ ਆਇਆ ਅਤੇ ਐਕਟਿਵਾ ਨਹੀਂ ਸੀਗਾ।
ਅੱਛਾ ਜੀ।
ਮੈਂ ਫਿਰ ਦੁਬਾਰਾ ਬੈਂਕ ਅੰਦਰ ਗਿਆ। ਮੈਂ ਕਿਹਾ, ਮੈਂ ਮੈਨੇਜਰ ਸਾਹਿਬ ਨੂੰ ਕਿਹਾ, ਮੈਂ ਕਿਹਾ ਜੀ ਦੇਖੋ ਸੀ ਸੀ ਟੀ ਵੀ ਖੋਲ੍ਹੋ, ਮੈਨੂੰ ਦੱਸੋ ਵੀ ਮੇਰਾ ਕਿਆ ਸਕੂਟਰ ਬਾਹਰ ਨਹੀਂ ਹੈਗਾ।
ਹੂੰ। ਹੂੰ ਜੀ ਜੀ।
ਅਤੇ ਉਹ ਫਿਰ ਸੀ ਸੀ ਟੀ ਵੀ ਕਢਾਇਆ, ਪਤਾ ਲੱਗਿਆ ਵੀ ਇੱਕ ਕੋਈ ਚੋਰ ਬੰਦਾ ਆਪਣਾ ਕੋਈ ਐਕਟਿਵਾ ਰੱਖ ਗਿਆ ਅਤੇ ਸਾਡਾ ਲੈ ਗਿਆ।
ਹਾਂ। ਅੱਛਾ ਜੀ।
ਅਤੇ ਅਸੀਂ ਫਿਰ ਨਾਲ ਹੀ ਪੁਲਿਸ ਨੂੰ ਕੰਪਲੇਂਟ ਕੀਤੀ।
ਹੂੰ।
ਦਸ ਕੁ ਮਿੰਟ ਬਾਅਦ ਆਪਣੇ ਪੀ ਸੀ ਆਰ ਵਾਲੇ ਆਏ।
ਜੀ।
ਉਹਨਾਂ ਨੇ ਕਿਹਾ ਵੀ ਅਸੀਂ ਇਹ ਤੁਸੀਂ ਕੰਪਲੇਂਟ ਲਿਖਾਓ ਅਤੇ ਜਿਹੜਾ ਇਹ ਵਾਲਾ ਐਕਟਿਵਾ ਅਸੀਂ ਜ਼ਬਤ ਕਰ ਲੈਂਦੇ ਹਾਂ। ਮੈਂ ਕਿਹਾ ਜੀ ਕੋਈ ਨਹੀਂ, ਤੁਸੀਂ ਜ਼ਬਤ ਕਰੋ, ਲੈ ਜਾਓ ਤਿੰਨ ਨੰਬਰ ਥਾਣੇ।
ਜੀ।
ਮੈਂ ਵੀ ਗਿਆ ਥਾਣੇ, ਥਾਣੇ ਜਾ ਕੇ ਮੈਂ ਕੰਪਲੇਂਟ ਲਿਖਾਈ ਅਤੇ ਉਹ ਕਹਿੰਦੇ ਜੀ ਦੇਖੋ ਗੱਲ ਹੈ ਵੀ ਅਸੀਂ ਟਰਾਈ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ ਵੀ ਜੇ ਹੋ ਸਕੇ ਤਾਂ, ਕਿਉਂਕਿ ਦੇਖੋ ਸਾਡੇ ਕੋਲ ਫੋਰਸ ਘੱਟ ਹੈ, ਵੀ ਬਾਕੀ ਫਿਰ ਵੀ ਕੋਸ਼ਿਸ਼ ਕਰਦੇ ਹਾਂ ਵੀ ਜੇ ਜਿੰਨੀ ਜਲਦੀ ਲੱਭ ਜਾਵੇ।
ਹੂੰ।
ਫਿਰ ਇਹ ਕੱਲ੍ਹ ਬਾਰਾਂ ਸਾਢੇ ਬਾਰਾਂ ਵਜੇ ਦੀ ਗੱਲ ਹੈ ਜੀ।
ਇਹ ਕਦੋਂ ਦੀ ਗੱਲ ਹੈ ਜੀ ਇਹ? ਅੱਛਾ ਜੀ, ਤੇ ਕਿਹੜਾ ਥਾਣਾ ਪੈਂਦਾ ਜੀ?
ਇਹ ਤਿੰਨ ਨੰਬਰ ਥਾਣਾ ਪੈਂਦਾ ਜੀ।
ਅੱਛਾ ਜੀ, ਤੇ ਹੁਣ ਤੱਕ ਕੋਈ ਅ, ਕਿਸੇ ਦੇ ਆਈਓ ਦਾ ਤੁਹਾਨੂੰ ਫੋਨ ਆਇਆ ਕਿ ਐਕਟਿਵਾ ਮਿਲ ਗਿਆ ਜਾਂ ਕੁਛ?
ਨਹੀਂ, ਹਜੇ ਕੋਈ ਨਹੀਂ ਆਇਆ ਜੀ, ਕੋਈ ਵੀ ਮੈਸੇਜ ਨਹੀਂ ਹੈ, ਕੋਈ ਕੁਛ ਨਹੀਂ ਹੈ। ਹਜੇ ਤਾਂ ਸਿਰਫ ਕੰਪਲੇਂਟ ਹੀ ਲਿਖੀ ਉਹਨੇ ਇਕੱਲੀ ਬਸ।
ਅੱਛਾ ਜੀ, ਜਿਹੜਾ ਐਕਟਿਵਾ ਛੱਡ ਗਿਆ ਉਹ ਕਿੱਦਾਂ ਪਤਾ ਲੱਗਿਆ ਕਿ ਉਹ ਚੋਰੀ ਦਾ?
ਉਹ ਅਸੀਂ ਜਿਹੜੇ ਬੰਦੇ ਜਿਹੜਾ ਐਕਟਿਵਾ ਛੱਡ ਗਿਆ ਸੀ, ਉਹਦਾ ਵੀ ਡਿੱਕੀ ਖੁੱਲ੍ਹੀ ਸੀ। ਅਸੀਂ ਉਹ ਡਿੱਕੀ 'ਚੋਂ ਪੇਪਰ ਕੱਢੇ।
ਜੀ।
ਅਸੀਂ ਉਹਨਾਂ ਨੂੰ ਉਹਨਾਂ ਦਾ ਐਕਸਿਸ ਬੈਂਕ ਦਾ ਕੋਈ ਖਾਤਾ ਸੀਗਾ, ਉੱਥੋਂ ਸਾਨੂੰ ਨੰਬਰ ਮਿਲਿਆ।
ਜੀ।
ਅਸੀਂ ਉਹਨਾਂ ਨੂੰ ਕਾਲ ਕੀਤੀ, ਉਹ ਕਹਿੰਦੇ ਵੀ ਇਹ ਐਕਟਿਵਾ ਤਾਂ ਸਾਡਾ ਹੈਗਾ, ਵੀ ਰਾਤਾਂ ਰਾਤ ਸਾਡੀ ਚੋਰੀ ਹੋਇਆ ਉੱਥੋਂ ਡੀ ਐਮ ਸੀ ਦੇ ਬਾਹਰੋਂ।
ਹੂੰ। ਅੱਛਾ ਜੀ।
ਅ, ਅਸੀਂ ਕਿਹਾ ਵੀ ਚਲੋ ਤੁਸੀਂ ਤੁਹਾਡਾ ਐਕਟਿਵਾ ਤੁਹਾਡੇ ਕੋਲ ਹੈਗਾ ਇੱਥੇ, ਐਕਸੀ ਜਮ੍ਹਾਂ ਕਰਾ ਤਾ, ਤੁਸੀਂ ਲੈ ਜਾਓ।
ਹੂੰ।
ਅਤੇ ਉਹ ਫਿਰ ਸ਼ਾਮੀ ਆਏ, ਸਾਨੂੰ ਮਿਲੇ। ਅਸੀਂ ਸ਼ਾਮੀ ਫਿਰ ਸਾਨੂੰ ਪੁਲਿਸ ਨੇ ਬੁਲਾਇਆ ਵੀ ਇੱਦਾਂ ਵੀ ਆਏ ਬੰਦੇ।
ਹੂੰ।
ਉਹ ਕਹਿੰਦਾ ਵੀ ਜਿਸ ਬੰਦੇ ਨੇ ਸਾਡਾ ਐਕਟਿਵਾ ਦਿੱਤੇ ਚੱਕਿਆ, ਉਹ ਕੋਈ ਹੋਰ ਐਕਟਿਵਾ ਛੱਡ ਗਿਆ ਸੀ।
ਹੂੰ।
ਅਸੀਂ ਉਹਨਾਂ ਨੂੰ ਕਾਲ ਕਰਕੇ ਦੋ ਤਿੰਨ ਦਿਨ 'ਚ ਇਹ ਚੀਜ਼ਾਂ ਸਾਰੀਆਂ ਹੋਈਆਂ ਦੋ ਤਿੰਨ ਦਿਨ 'ਚ, ਜਿਹਦੇ ਕਰਕੇ ਇਹ ਕੁਛ ਚੱਲ ਰਿਹਾ, ਜਿਹਦੇ ਕਰਕੇ ਇਹ ਪ੍ਰੋਬਲਮ ਆ ਰਹੀ ਹੈ।
ਅੱਛਾ ਜੀ। ਤੇ ਦਿਨ ਦਿਹਾੜੇ ਇੱਦਾਂ ਚੋਰੀ ਹੋਣੀ ਕਿਤੇ ਨਾ ਕਿਤੇ ਸਵਾਲਾਂ ਦੇ ਘੇਰੇ 'ਚ ਹੈ ਪੁਲਿਸ।
ਦੇਖੋ, ਗੱਲ ਹੈ ਵੀ ਸਵਾਲਾਂ ਦੇ ਘੇਰੇ 'ਚ ਹੈ ਨਹੀਂ ਹੈ, ਸਾਨੂੰ ਨਹੀਂ ਪਤਾ, ਮਗਰ ਇਸ ਗੱਲ ਦਾ ਜ਼ਰੂਰ ਹੈ ਵੀ ਬੈਂਕ ਦੇ ਬਾਹਰ ਅੱਜ ਜੇ ਮੇਰੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਹੋ ਸਕਦਾ ਨਾ।
ਹੂੰ। ਜੀ।
ਕੱਲ੍ਹ ਨੂੰ ਉਹਦੇ 'ਚ ਜੇ ਪੇਮੈਂਟ ਪਈ ਹੁੰਦੀ, ਪੇਮੈਂਟ ਲੈ ਜਾਂਦੇ, ਜਾਂ ਕੋਈ ਹੋਰ ਕਿਸੇ ਨਾਲ ਵੀ ਇਹ ਇਹ ਚੀਜ਼ ਹੋ ਸਕਦੀ ਹੈ।
ਹੂੰ।
ਜਿਸ ਕਰਕੇ ਇਹ ਚੀਜ਼ ਦਾ ਬਹੁਤ ਜ਼ਿਆਦਾ ਨੁਕਸਾਨ 'ਚ ਜਾ ਰਹੀ ਹੈ ਅਤੇ ਪੁਲਿਸ ਨੂੰ ਚਾਹੀਦਾ ਵੀ ਕਮ ਸੇ ਕਮ ਇਹ ਚੀਜ਼ਾਂ 'ਤੇ ਧਿਆਨ ਰੱਖਣ।
ਕਿਉਂਕਿ ਵਪਾਰੀ ਇੱਧਰੋਂ ਕਾਫੀ ਲੰਘਦੇ, ਲੱਗਦਾ ਕਿ ਅਗਰ ਕੋਈ ਪੇਮੈਂਟ ਲੈ ਕੇ ਲੰਘਦਾ ਹੁੰਦਾ ਜਾਂ ਬੈਂਕ 'ਚੋਂ ਕਢਾ ਕੇ ਲੰਘਦਾ ਤਾਂ।
ਆਲਮੋਸਟ ਦੇਖੋ, ਆਪਾਂ ਪੇਪਰ ਪੇਮੈਂਟ ਜਮ੍ਹਾਂ ਕਰਾਉਂਦੇ ਹਾਂ, ਆਮ ਬੰਦੇ ਦੀ ਡਿੱਕੀ ਪੇਮੈਂਟ ਹੁੰਦੀ ਹੈ, ਜਾਂ ਬੰਦਾ ਲੈ ਕੇ ਆਇਆ ਹੁੰਦਾ ਜਾਂ ਬੰਦੇ ਨੇ ਜਮ੍ਹਾਂ ਕਰਾਉਣੀ ਹੁੰਦੀ ਹੈ। ਹੁਣ ਕਿਸੇ ਨੂੰ ਕੀ ਪਤਾ ਹੁੰਦਾ ਵੀ ਬਾਹਰੋਂ ਬੈਂਕ ਦੇ ਬਾਹਰੋਂ ਇਹ ਚੀਜ਼ ਹੋ ਸਕਦੀ ਹੈ। ਔਰ ਭਰਿਆ ਬਾਜ਼ਾਰ, ਸਵੇਰੇ ਗਿਆਰਾਂ ਵਜੇ ਦਾ ਟਾਈਮ।
ਹੂੰ। ਤੇ ਜਿਹੜਾ ਤੁਸੀਂ ਦੱਸਿਆ ਕਿ ਚੋਰ ਕਿਸੇ ਹੋਰ ਦਾ ਚੋਰੀ ਕਰਕੇ ਲਿਆ ਹੈ, ਇਹ ਕਿੰਨੇ ਕੁ ਇੱਦਾਂ ਬਾਈਕ ਐਕਟਿਵਾ ਚੋਰੀ ਕੀਤੀ ਜਾਂ ਬਾਈਕ ਚੋਰੀ ਕਰਦਾ ਸੀ?
ਨਹੀਂ, ਐਕਟਿਵਾ ਹੈ ਜੀ।
ਅੱਛਾ ਜੀ।
ਜਿਹੜਾ ਸਾਨੂੰ ਮਿਲਿਆ ਉਹ ਵੀ ਐਕਟਿਵਾ ਸੀ, ਜਿਹੜਾ ਪਿੱਛੇ ਚੋਰੀ ਕੀਤਾ ਉਹਨੇ ਉਹ ਵੀ ਐਕਟਿਵਾ ਸੀ।
ਜੀ, ਲੱਗਦਾ ਕਿ ਤੁਹਾਡਾ ਐਕਟਿਵਾ ਮਿਲ ਜੂਗਾ ਹੁਣ?
ਦੇਖੋ ਕੋ ਦੇਖੋ ਪੁਲਿਸ ਨੇ ਕਹਿੰਦੀ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜੀ। ਦੇਖੋ, ਹੁਣ ਕੋਈ ਸਾਡੇ ਕੋਲ ਕੰਪਲੇਂਟ ਆਏਗੀ ਤਾਂ ਹੀ ਅਸੀਂ ਦੱਸ ਸਕਾਂਗੇ, ਉੱਦਾਂ ਕਿਵੇਂ ਦੱਸ ਸਕਾਂਗੇ? ਮਗਰ ਅਸੀਂ ਉਹਨਾਂ ਨੂੰ ਕਿਹਾ ਵੀ ਦੇਖੋ, ਜੇ ਅੱਜ ਮੇਰੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਵੱਡੀ ਵਾਰਦਾਤ ਹੋ ਜਾਏਗੀ।
ਹੂੰ।
ਅਤੇ ਜੇ ਬੈਂਕ ਦੇ ਬਾਹਰ ਹੋ ਰਹੀ ਹੈ, ਇਹਦਾ ਮਤਲਬ ਬੈਂਕ 'ਚ ਵੀ ਸੇਫ ਨਹੀਂ ਹੈ ਬੰਦਾ।
ਜੀ, ਤੇ ਇਹ ਆਪਣਾ ਦਿਨ ਦਿਹਾੜੇ ਹੋਇਆ ਜੀ ਇਹ?
ਦਿਨ ਦਿਹਾੜੇ ਸਵੇਰੇ ਗਿਆਰਾਂ ਵੱਜ ਕੇ ਦਸ ਮਿੰਟ 'ਤੇ ਇਹ ਚੋਰੀ ਹੋਇਆ ਜੀ। ਮੇਰੇ ਕੋਲ ਬਕਾਇਦਾ ਫੁਟੇਜ ਹੈਗੀ ਉਸ ਚੀਜ਼ ਦੀ।
S M Z news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।